ਇੱਕ ਹੋਰ ਭੈਣ ਕਹਿੰਦੀ ਅਖੇ, thank you Faizal, thank you, thank you, thank you. ਅਖੇ ਜੀ ਇਹ ਮਾੜੀ ਗੱਲ ਆ। ਹੁਣ ਮੈਂ ਗੱਲ ਕਰਦੀ, ਕਹਿੰਦੀ ਇਹ ਬੱਚੇ ਦੇਖਦੇ ਆ। ਮੈਂ ਤੁਹਾਡੇ ਕਿਹੜੇ ਬੱਚੇ ਨੂੰ ਪਤਾ ਵੀ ਸੰਭੋਗ ਦਾ ਮਤਲਬ ਕੀ ਹੁੰਦਾ? ਜੇ ਤੁਹਾਡੇ ਬੱਚੇ ਨੂੰ ਪਤਾ ਸੰਭੋਗ ਦਾ ਮਤਲਬ ਕੀ ਹੁੰਦਾ, ਇਹਦਾ ਮਤਲਬ ਤੁਸੀਂ ਇਦਾਂ ਦੇ ਕੰਮ ਕਰਦੇ ਹੋ ਜਾਂ ਤੁਸੀਂ ਬਿਲਕੁਲ you know ਤੁਹਾਡੇ ਤੁਹਾਡੇ ਅੰਦਰ ਤੁਹਾਡੀ ਪੇਰੈਂਟਿੰਗ ਦੇ ਵਿੱਚ ਉਹਦਾ ਕਸੂਰ ਹੈਗਾ। ਤੁਹਾਡੇ ਬੱਚੇ ਨੂੰ, ਮੇਰੇ ਤਾਂ ਬੱਚੇ ਨੂੰ ਪਤਾ ਹੈ ਨਹੀਂ ਸੰਭੋਗ ਦਾ ਮਤਲਬ ਕੀ ਹੁੰਦਾ, ਤੁਹਾਡੇ ਨੂੰ ਕਿੱਦਾਂ ਪਤਾ? ਅਸੀਂ ਤਾਂ ਪੰਜਾਬੀ 'ਚ ਗੱਲ ਕਰਦੇ ਪਏ ਹਾਂ, ਠੀਕ ਹੈ? ਸੋ ਇਦਾਂ ਦੀਆਂ ਬੀਬੀਓ ਤੇ ਇਦਾਂ ਦੇ ਕਲੇਸ਼ੀਓ, ਲਾਈਕ ਇਹ ਕਲੇਸ਼ੀ ਬੀਬੀਆਂ ਨੇ। ਜਿੰਨੇ ਲੋਕੀ ਇਹ ਪੁੱਠੇ ਕਮੈਂਟ ਕਰਦੇ ਨੇ, ਉਹ ਕਲੇਸ਼ੀ ਹੈ, ਤੁਹਾਨੂੰ ਮੈਂ ਸਿੱਧੀ ਗੱਲ ਦੱਸਾਂ। ਸੋ ਜੇ ਤੁਸੀਂ ਜਾਣਨਾ ਚਾਹੁੰਦੇ ਨਾ ਕਲੇਸ਼ੀ ਕਿੱਦਾਂ ਦੇ ਹੁੰਦੇ ਆ, ਆਹ ਜਿਹੜੇ ਕਮੈਂਟ ਕਰਦੇ ਪੁੱਠੇ ਵਾਲੇ, ਉਹ ਕਲੇਸ਼ੀ ਨੇ। ਸੋ ਕਲੇਸ਼ੀ ਭਾਈਓ, ਭੈਣੋ, ਠੀਕ ਹੈ, ਆਪਣੀ ਕੰਜਰ ਘੱਟ ਰੱਖੋ ਆਪਣੇ ਕੱਪੜਿਆਂ ਦੇ ਵਿੱਚ ਹੀ। That's about it. ਸਾਨੂੰ ਨਾ ਇੱਥੇ ਆ ਕੇ ਮੱਤਾਂ ਦਿਓ, ਸਾਨੂੰ ਪਤਾ ਸੀ ਕੀ ਕਰਦੇ ਪਏ ਆ। ਓਕੇ, ਮੈਨੂੰ ਤਿੰਨ ਚਾਰ ਸਾਲ ਹੋ ਗਏ ਮੈਨੂੰ, ਤੇ ਜਿੰਨੇ ਮੈਂ ਘਰ ਅੱਜ ਤੱਕ ਬਚਾ ਚੁੱਕੀ ਹਾਂ, ਮੈਨੂੰ ਪਤਾ ਆ। ਤੁਸੀਂ ਘਰ ਪੱਟਣ ਤੇ ਆਏ ਹੋਏ ਹੋ, ਮੈਂ ਘਰ ਜੋੜਦੀ ਆ, ਪਰ ਮੈਂ ਘਰ ਜੋੜਨ ਤੋਂ ਬਾਅਦ ਤੁਹਾਡੇ ਨੂੰ ਖੱਪ ਨਹੀਂ ਪਾਉਂਦੀ। ਤੁਸੀਂ ਅਬਿਊਜ਼ਰ ਨੂੰ ਦੂਜੇ ਨਾਲ ਬੰਨ੍ਹ ਕੇ ਉਹਨਾਂ ਦੀ ਜ਼ਿੰਦਗੀ ਖਰਾਬ ਕਰਕੇ ਤੁਸੀਂ ਲੋਕਾਂ ਨੂੰ ਕਹਿੰਦੇ ਅਸੀਂ ਜੋ ਘਰ ਬਚਾਤਾ। ਕਿੱਥੋਂ ਬਚਾਇਆ ਹੁੰਦਾ? ਕੁੜੀ ਸਾਲ ਬਾਅਦ ਸੁਸਾਈਡ ਕਰ ਜਾਂਦੀ ਹੈ, ਠੀਕ ਹੈ ਨਾ? Thank you Mani, thank you Faizal. ਮੈਂ ਜੋ ਕਰਦੀ ਆ, ਅਗਲੇ ਖੁਸ਼ ਵੀ ਰਹਿੰਦੇ ਨੇ, ਆਪਾਂ ਕਿਸੇ ਨੂੰ ਦੱਸਦੇ ਵੀ ਨਹੀਂ, ਕਿਸੇ ਨੂੰ ਨਹੀਂ ਪਤਾ ਹੁੰਦਾ ਕਿਹੜੇ ਘਰ ਦੇ ਵਿੱਚ ਕੀ ਪ੍ਰੋਬਲਮ ਸੀਗੀ। ਅਗਲੇ ਚੁੱਪਚਾਪ ਆ ਕੇ ਉਹਨਾਂ ਸਲਾਹ ਲਈ ਹੁੰਦੀ ਹੈ, ਚੁੱਪਚਾਪ ਉੱਤੇ ਕੰਮ ਕੀਤਾ ਹੁੰਦਾ, ਚੁੱਪਚਾਪ ਉਹਨਾਂ ਦੀ ਜ਼ਿੰਦਗੀ ਐਨ ਵਧੀਆ ਹੁੰਦੀ ਹੈ। ਓਕੇ, ਸੋ ਬੀਬੀਓ, ਬਾਬਿਓ, ਆਪਣੀਆਂ ਮੱਤਾਂ ਰੱਖੋ ਆਪਣੇ ਕੋਲ, ਠੀਕ ਹੈ? ਆਹ ਥਾਂ ਹੈਗੀ ਹੈ ਬੜੀ ਡਿਫਰੈਂਟ ਟਾਈਪ ਦੀ। ਜਿਹੜੇ ਆਉਂਦੇ ਉਹਨਾਂ ਨੂੰ ਪਤਾ, ਜਿਹੜੇ ਆਉਂਦੇ ਉਹਨਾਂ ਨੂੰ ਪਤਾ ਵੀ ਇੱਥੇ ਆ ਕੇ ਤੁਸੀਂ ਫਿਰ ਉਹੀ ਗੱਲ ਹੈ, ਜ਼ਿੰਦਗੀ ਤੁਹਾਡੀ ਜ਼ਿੰਦਗੀ, ਤੁਹਾਡੇ ਬੱਚਿਆਂ ਦੀ ਜ਼ਿੰਦਗੀ, ਤੁਹਾਡਾ ਰਿਸ਼ਤਾ ਤੁਹਾਡੇ ਆਪਣੇ ਆਪ ਨਾਲ, ਤੁਹਾਡਾ ਰਿਸ਼ਤਾ ਆਪਣੇ ਬੱਚਿਆਂ ਨਾਲ, ਤੁਹਾਡਾ ਰਿਸ਼ਤਾ ਆਪਣੇ ਮਾਪਿਆਂ ਨਾਲ, ਤੁਹਾਡਾ ਰਿਸ਼ਤਾ ਆਪਣੇ ਸਪਾਊਸ ਦੇ ਨਾਲ, ਘਰ ਵਾਲਾ ਘਰ ਵਾਲੀ ਦੇ ਨਾਲ, ਤੁਹਾਡਾ ਰਿਸ਼ਤਾ ਰੱਬ ਦੇ ਨਾਲ, ਇਹ ਸਾਰਾ ਕੁਝ ਠੀਕ ਹੁੰਦਾ ਜੇ ਨੀਤ ਹੋਵੇ ਤਾਂ। ਜੇ ਨਹੀਂ ਨੀਤ, ਫਿਰ ਤੁਸੀਂ ਉਹੀ ਜਿਹੜੀ ਹੈਗੀ ਨਾ ਰੀਲਾਂ ਜਿਹਦੇ ਤੇ ਮੈਂ ਗੱਲ ਕਰਦੀ ਪਈ ਹਾਂ ਬੀਬੀਆਂ ਦੇ ਨਾਲ ਜਾਂ ਗੱਲ ਕਰਦੀ ਪਈ ਉਹਨਾਂ ਦੇ ਨਾਲ ਕਿ ਭਾਈ ਆਪਣੇ ਘਰ ਵਾਲੇ ਜਾਂ ਘਰ ਵਾਲੀ ਨਾਲ ਰਿਸ਼ਤਾ ਠੀਕ ਕਰੋ, ਉੱਥੇ ਜਿਹੜੇ ਠਰਕੀ ਹੁੰਦੇ ਆ, ਆ ਕੇ ਬਹਿ ਜਾਂਦੇ ਆ, ਠਰਕ ਭੋਲਦੇ ਆ। ਜੇ ਠਰਕ ਭੋਲਣ ਨੂੰ ਕੁਝ ਲੱਭਦਾ ਨਹੀਂ, ਫਿਰ ਮੇਰੇ ਉੱਤੇ ਗੱਲਾਂ ਕਰਦੇ ਆ, ਉਹ ਤੂੰ ਇਦਾਂ ਦੀ ਦਿਖਦੀ ਆ, ਤੂੰ ਉਦਾਂ ਦੀ ਦਿਖਦੀ ਆ। ਫਿਰ ਨਾ ਦੇਖੋ, ਕੁਝ ਚੱਜ ਦੀ ਦੇਖ ਲਓ ਜਾ ਕੇ। ਮੈਂ ਕਹਿੰਨੀ ਆ ਮੈਨੂੰ ਦੇਖੋ ਹੈਂ, ਮੈਂ ਕਿਹਾ ਮੈਂ ਤਾਂ ਹੁਣ ਵੀ ਹੁੱਡੀ ਪਾਈ ਹੋਈ ਹੈ। ਇੱਕ ਹੋਰ ਹਾਸੇ ਵਾਲੀ ਗੱਲ ਦੱਸਾਂ, ਇੱਕ ਹੋਰ ਹਾਸੇ ਵਾਲੀ। ਹੁਣ ਤੁਸੀਂ ਕਹੋਗੇ ਅੱਜ ਹਾਸੇ ਵਾਲੀ ਗੱਲਾਂ ਦਾ ਟਾਈਮ ਹੈ। ਆਹੋ, ਅੱਜ ਹਾਸੇ ਵਾਲੀ ਗੱਲਾਂ ਦਾ ਟਾਈਮ ਹੈ। ਹਾਸੇ ਵਾਲੀ ਗੱਲ ਹੋਰ ਪਤਾ ਕਿਹੜੀ?